1,52,000 ਰੁਪਈਆ ਡਿਮਾਂਡ ਆ। ਟਾਇਰ ਆ ਜੋ ਇਸਦੇ ਬੈਕ ਸਾਈਡ ਦੇ ਥੋੜ੍ਹੇ ਜਿਹੇ ਦਾਗੀ ਹੈ। ਲਓ ਵੀ ਦੋਸਤੋ, ਜਿਹੜਾ ਤੁਹਾਨੂੰ ਆਪਾਂ ਟਰੈਕਟਰ ਏਸ ਵਿਖਾਇਆ ਸੀ ਤੇ ਇਸ ਟਰੈਕਟਰ ਦੀ ਵੀ ਤੁਹਾਨੂੰ ਜਾਣਕਾਰੀ ਦਿੱਤੀ ਸੀ, 2008 ਮਾਡਲ, 2,65,000 ਰੁਪਈਆ, ਸੋਨਾਲੀਕਾ, ਵਧੀਆ ਸਾਫ ਟਾਇਰਾਂ 'ਚ ਟਰੈਕਟਰ ਆ, ਪੰਜਾਬ ਨੰਬਰ ਆ PB 54। ਤੇ ਉਸ ਦੇ ਨਾਲ ਇਹ ਮੈਸੀ ਆ, ਇਹ ਤਾਂ ਹਰਿਆਣਾ ਨੰਬਰ ਆ ਬਾਈ, ਰਾਜਸਥਾਨ ਨੰਬਰ ਆ, ਪੰਜਾਬ 'ਚ ਨਾ ਇਹ ਟਰੈਕਟਰ, ਡਬਲ ਕਲੱਚ ਆ, 2002 ਮਾਡਲ ਆ, 1,85,000 ਰੁਪਈਆ ਮਾਲਕਾਂ ਦੀ ਡਿਮਾਂਡ ਆ।
ਇਹ ਰਾਸਤਾ ਨੰਬਰ ਆ ਪੰਜਾਬ, ਪੰਜਾਬ ਚ ਨਾ ਆਏ।
ਟਾਇਰਾਂ ਦੀ ਕੰਡੀਸ਼ਨ ਫਰੰਟ ਵਾਲੇ ਤਾਂ ਬਿਲਕੁਲ ਨਵੇਂ ਆ, ਬੈਕ ਸਾਈਡ ਦੇ ਟਾਇਰਾਂ ਦੀ ਕੰਡੀਸ਼ਨ ਵੀ ਪੂਰੀ ਸਾਫ਼ ਆ, 14 ਦੇ ਟਾਇਰਾਂ 'ਚ। ਤੁਸੀਂ ਵੀਡੀਓ 'ਚ ਰੰਗ ਰੋਗਨ ਦਾ ਦੇਖ ਸਕਦੇ। ਤੇ 2013 ਮਾਡਲ ਆਪਾਂ ਤੁਹਾਨੂੰ ਇਸ ਵਿਖਾਇਆ ਇਸ ਵੀਡੀਓ 'ਚ, ਉਹਨਾਂ ਦੇ ਮਾਲਕ ਮਿਲ ਗਿਆ ਤੇ ਉਹਨਾਂ ਦਾ ਨੰਬਰ ਤੁਹਾਡੇ ਨਾਲ ਕਰਦੇ ਆ ਸ਼ੇਅਰ। ਕਿਸੇ ਵੀ ਬਾਈ ਨੂੰ ਟਰੈਕਟਰ ਪਸੰਦ ਆਵੇ ਤਾਂ ਬਾਈ ਜੀ ਨਾਲ ਸੰਪਰਕ ਕਰ ਲਿਓ। ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਨਾਮ ਹੈ ਬਾਈ ਜੀ?
ਸਤਿ ਬਾਈ। ਕਰਮਜੀਤ ਆ ਬਾਈ।
ਕਰਮਜੀਤ ਸਿੰਘ ਬਾਈ ਦਾ ਨਾਮ। ਲੋਕਲ ਹੀ ਮਲੋਟ ਤੋਂ
ਹਾਂਜੀ ਹਾਂਜੀ, ਆਹ ਦੁਕਾਨ ਹੀ ਆਪਣੀ, ਸ਼ਾਪ ਹੀ ਹੈ।
ਆਪਣਾ ਪ੍ਰੀਤ ਟਰੈਕਟਰ ਵਾਲੀ ਤੇ ਮਾਨ ਟਰੈਕਟਰ ਵਾਲੀ ਵਰਕਸ਼ਾਪ ਆ ਬਾਈ ਦੀ।
ਮਾਨ ਟਰੈਕਟਰ ਵਾਲਾ।
ਤੇ ਆਪਣਾ ਮੋਬਾਈਲ ਨੰਬਰ ਦੱਸੋ ਜੀ।
94171 10221।
94171 10221। ਆਪਣੇ ਕੋਲੇ ਹੋਰ ਵੀ ਟਰੈਕਟਰ ਹੁੰਦੇ ਆ ਜੀ?
ਹਾਂ, ਹੋਰ ਵੀ ਹੁੰਦੇ ਤਾਂ, ਪਰ ਇੰਨਾ ਕਹਿ ਦੀ ਮੇਰਾ ਵੀਰ ਬਣੇ 10 ਤੋਂ ਲੈ ਕੇ 5 ਵਜੇ ਤੇ ਫੋਨ 6 ਵਜੇ ਤੱਕ।
ਠੀਕ ਹੈ ਜੀ। ਜਿਹੜਾ ਫੋਨ ਬੇਨਤੀ ਹੈ ਬਾਈ ਦੀ, ਸਵੇਰ 10 ਤੋਂ ਲੈ ਕੇ ਤੇ ਸ਼ਾਮ ਦੇ 5 ਵਜੇ ਤੱਕ ਕਾਲ ਕਰਿਆ ਕਰੋ, ਕਿਉਂਕਿ ਅਲੱਗ ਅੱਗੇ ਪਿੱਛੇ ਆਪਣੇ ਕੰਮ ਵੀ ਉਹਨਾਂ ਨੇ ਕਰਨੇ ਹੁੰਦੇ। ਟਰੈਕਟਰ ਖਰੀਦਦੇ ਵੀ ਆ ਪੁਰਾਣੇ ਜੀ?
ਖਰੀਦਦੇ ਵੇ ਤੇ ਵੇਚਦੇ ਵੇ।
ਲਓ ਜੀ, ਜੇ ਕਿਸੇ ਨੇ ਵੇਚਣਾ ਵੀ ਹੋਵੇ ਟਰੈਕਟਰ ਤੇ ਬਾਈ ਦਾ WhatsApp number ਵੀ ਇਹੀ ਆ, ਤੇ ਤੁਸੀਂ ਸੰਪਰਕ ਕਰ ਸਕਦੇ ਆ ਬਾਈ ਨੂੰ, ਫੋਟੋਆਂ ਪਾ ਕੇ ਟਰੈਕਟਰ ਖਰੀਦ ਵੀ ਸਕਦੇ ਆ ਤੇ ਵੇਚ ਵੀ ਸਕਦੇ ਆ।
ਹਾਂਜੀ ਹਾਂਜੀ।
ਲਓ ਜੀ, ਉਸ ਦੇ ਨਾਲ ਆ ਗਿਆ ਮਹਿੰਦਰਾ 475, ਰੰਗ ਰੋਗਨ ਨਾਲੋਂ ਬਿਲਕੁਲ ਕੋਕਾ ਪੀਸ ਹੈ ਜੀ। ਟਾਇਰਾਂ ਦੀ ਕੰਡੀਸ਼ਨ ਵੀ ਸਾਫ਼ ਪਈ ਹੈ, ਫਰੰਟ ਦੇ ਬਿਲਕੁਲ ਨਵੇਂ, ਬੈਕ ਸਾਈਡ ਦੇ ਟਾਇਰ 13 ਦੇ ਆ, ਆਪਾਂ 45 ਕੁ ਪੈਸੇ ਗੁੱਡੀ ਕਹਿ ਸਕਦੇ ਹਾਂ। 2010 ਮਾਡਲ ਆ, 2,05,000 ਰੁਪਈਆ ਮਾਲਕ ਦੀ ਡਿਮਾਂਡ ਹੈ ਜੀ। ਉਸ ਦੇ ਨਾਲ ਆ ਗਿਆ ਸੋਨਾਲੀਕਾ DI 60 RX, tyre ਆਪਾਂ ਇਹਦੇ 50 ਕੁ ਪੈਸੇ ਕੰਡੀਸ਼ਨ ਕਹਿ ਸਕਦੇ ਹਾਂ, ਪਾਵਰ ਸਟੀਅਰਨ ਆ, ਫਰੰਟ ਦੇ ਟਾਇਰ ਬਿਲਕੁਲ ਸਾਫ਼ ਆ। 2013 ਮਾਡਲ ਆ, ਰਾਜਸਥਾਨ ਨੰਬਰ ਆ, 3,85,000 ਰੁਪਈਆ ਮਾਲਕਾਂ ਦੀ ਡਿਮਾਂਡ ਆ ਜੀ। ਟਰੈਕਟਰ ਰੰਗ ਰੋਗਨ ਨਾਲੋਂ ਬਿਲਕੁਲ ਸਾਫ਼ ਆ ਜੀ। ਉਹਦੇ ਨਾਲ ਆ ਗਿਆ 3630 ਨਿਊ ਹਾਲੈਂਡ ਸੁਪਰ, ਟਾਇਰਾਂ ਦੀ ਕੰਡੀਸ਼ਨ ਠੀਕ ਠਾਕ ਆ ਜੀ, ਬੈਕ ਸਾਈਡ ਦੇ 14 ਦੇ ਟਾਇਰ ਆ ਜੀ ਇਹਦੇ, ਤੇ ਗੁੱਡੀ ਸਾਫ਼ ਪਈ ਹੈ ਟਾਇਰਾਂ ਦੀ, ਫਰੰਟ ਦੇ ਟਾਇਰ ਵੀ ਵਧੀਆ। 2012 ਮਾਡਲ ਆ ਜੀ, 3,85,000 ਰੁਪਈਆ ਡਿਮਾਂਡ ਆ ਮਾਲਕਾਂ ਦੀ, ਪਾਵਰ ਸਟੀਅਰਨ ਆ ਜੀ। ਉਹਦੇ ਨਾਲ ਆ ਗਿਆ ਆਇਸ਼ਰ 380, ਟਾਇਰ ਆਪਾਂ ਅੱਧੇ ਕੁ ਦੀ ਕਹਿ ਸਕਦੇ ਨੇ, 50 ਕੁ ਪੈਸੇ ਬੈਕ ਸਾਈਡ ਦੇ 13 ਦੇ ਟਾਇਰਾਂ 'ਚ, ਫਰੰਟ ਦੇ ਟਾਇਰ ਵੀ ਠੀਕ ਪਏ ਆ ਜੀ। 2013 ਮਾਡਲ ਦੀ ਡਿਮਾਂਡ 2.80 ਹੈ ਜੀ, ਇਹ ਪਾਵਰ ਨਹੀਂ ਹੈ ਜੀ। ਉਸ ਦੇ ਨਾਲ ਆ ਗਿਆ 855 99 ਮਾਡਲ, 1,92,000 ਰੁਪਈਆ ਡਿਮਾਂਡ ਆ ਜੀ। ਤੇ ਬੈਕ ਸਾਈਡ ਦੇ ਟਾਇਰ ਆ ਜਿਹੜੇ MRF ਦੇ ਆ, ਗੁੱਡੀ ਕਾਫੀ ਪਈ ਹੈ, ਥੋੜ੍ਹੇ ਜਿਹੇ ਖੁਸ਼ਕ ਆ ਜੀ। ਫਰੰਟ ਦੇ JK ਦੇ ਬਿਲਕੁਲ ਸਾਫ਼ ਆ ਜੀ। ਰੰਗ ਰੋਗਨ ਤੁਸੀਂ ਦੇਖ ਸਕਦੇ ਹੋ ਜੋ ਵੀ ਇਸ ਟਰੈਕਟਰ ਦਾ ਹੈ ਜੀ। ਉਸ ਦੇ ਨਾਲ ਆ ਗਿਆ ਜੀ ਆਇਸ਼ਰ 2012 ਮਾਡਲ, 2,19,000 ਰੁਪਈਆ ਮਾਲਕਾਂ ਦੀ ਡਿਮਾਂਡ ਆ। ਟਾਇਰ ਜਿਹੜੇ ਬੈਕ ਸਾਈਡ ਦੇ ਵੀ ਨਵੇਂ ਆ ਤੇ ਫਰੰਟ ਦੇ ਵੀ ਨਵੇਂ ਆ। ਸ਼ੋ ਤੋਂ ਜੋ ਰੰਗ ਜ਼ਰੂਰ ਮਿਸਿੰਗ ਹੋਇਆ ਜੀ ਇਹਦਾ। ਉਹਦੇ ਨਾਲ ਆ ਗਿਆ ਜੀ 3600 ਫੋਰਡ, 92 ਮਾਡਲ ਆ, 1,40,000 ਰੁਪਈਆ ਡਿਮਾਂਡ, ਹਰਿਆਣਾ ਨੰਬਰ ਆ। ਟਾਇਰ 50 ਕੁ ਪੈਸੇ ਬੈਕ ਸਾਈਡ ਦੇ, ਫਰੰਟ ਦੇ ਟਾਇਰ ਵੀ ਠੀਕ ਠਾਕ ਆ। ਰੰਗ ਰੋਗਨ ਤੁਸੀਂ ਵੀਡੀਓ 'ਚ ਟਰੈਕਟਰ ਦਾ ਦੇਖ ਸਕਦੇ ਹੋ ਜੋ ਵੀ ਹੈ। ਲਓ ਜੀ, ਉਸ ਦੇ ਨਾਲ ਆ ਗਿਆ ਸੋਨਾਲੀਕਾ DI 50 RX, ਬਿਲਕੁਲ ਨਵੇਂ ਟਾਇਰਾਂ 'ਚ ਆ, ਪਾਵਰ ਸਟੀਅਰਨ ਤੇ ਮਾਡਲ ਕਿੰਨਾ ਇਹ?
19। 19। ਹਾਂ।
2019। ਡਿਮਾਂਡ?
ਡਿਮਾਂਡ ਆ ਲਿਖੀ ਹੈ।
ਇਹ ਤਾਂ ਲਿਖੀ ਹੈ, ਤੂੰ ਲੈਸ ਵਾਵਾ ਕਰਨੀ ਹੁੰਦੀ ਆ।
ਹੋਰ ਆ ਜਾਂਗੇ 10 20 ਹੈ।
ਦੱਸ ਦੇਗਾ?
ਹਾਂ।
5-15 ਡਿਮਾਂਡ ਆ ਬਾਈ, ਤੇ ਕਹਿੰਦਾ 10-20 ਹਜ਼ਾਰ ਰੁਪਈਆ ਉੱਪਰੋਂ ਹੋਰ ਚੱਕ ਦਾਂਗੇ ਫੱਟੇ। ਤੇ ਟਰੈਕਟਰ ਬਿਲਕੁਲ ਕੋਕਾ ਪੀਸ ਆ, ਨਵਾਂ ਜੀ ਬਿਲਕੁਲ।
ਪੰਜਾਬ ਨੰਬਰ ਹੈ, ਪੰਜਾਬ ਨੰਬਰ ਹੈ।
ਪੰਜਾਬ ਨੰਬਰ, ਪੰਜਾਬ ਨੰਬਰ ਟਰੈਕਟਰ ਆ ਤੇ ਸਾਈਡ ਗੇਅਰ ਆ।
ਹਾਂ, ਪੈਸੇ ਦੀ ਸਖਤ ਲੋੜ ਹੈ।
ਸਖਤ ਲੋੜ ਆ ਪੈਸਿਆਂ ਦੀ।
ਕੈਨੇਡਾ ਜਾਣਾ ਹੈ ਤੇ ਗੋਰੀ ਲਿਆਉਣੀ ਉੱਥੋਂ।
ਕੈਨੇਡਾ ਜਾਣਾ ਮੁੰਡੇ ਨੇ ਹੈ। ਲਓ ਬਈ, ਸਖਤ ਪੈਸਿਆਂ ਦੀ ਲੋੜ ਕਰਕੇ ਤੁਹਾਨੂੰ ਮਾਨਤਾਨ ਕਾਫੀ ਮਿਲ ਜੂ 2019 ਚੋਂ। ਤੇ ਮੋਬਾਈਲ ਨੰਬਰ ਦੱਸੋ ਜੀ।
ਆ ਵੀ
94176 78267।
94176 78267। ਨਾਂ ਕੀ ਹੈ ਬਾਈ ਦਾ?
ਸਤੀਸ਼ ਕੁਮਾਰ।
ਸਤੀਸ਼ ਕੁਮਾਰ। ਲਓ ਜੀ, ਤੁਸੀਂ ਦੇਖ ਸਕਦੇ ਹੋ ਟਰੈਕਟਰ, ਤੁਹਾਨੂੰ ਸਾਰਾ ਇੱਧਰਲੀ ਸਾਈਡ ਤੋਂ ਵੀ ਦਿਖਾ ਦਿੰਦਾ, ਪੂਰਾ ਸਾਫ ਕੰਡੀਸ਼ਨ ਦਾ ਟਰੈਕਟਰ। ਤੇ ਇਹ ਹਾਈ ਲੋ ਦੋ ਗੇਅਰਾਂ 'ਚ। ਨੰਬਰ ਮਾਲਕ ਦਾ ਆਪਾਂ ਤੁਹਾਨੂੰ ਬੋਲਤਾ, ਕਿਸੇ ਨੂੰ ਵੀ ਟਰੈਕਟਰ ਪਸੰਦ ਆਵੇ ਤਾਂ ਬਾਈ ਜੀ ਨਾਲ ਸੰਪਰਕ ਕਰ ਸਕਦੇ ਹੋ। ਉਸ ਦੇ ਨਾਲ ਆ ਗਿਆ ਜੀ 4511, ਟਾਇਰ ਜੋ ਬਿਲਕੁਲ ਘਾਸੇ ਪਏ ਹੋਏ ਆ ਬੈਕ ਸਾਈਡ ਦੇ, ਆਪਾਂ ਖਤਮ ਹੀ ਕਹਿ ਸਕਦੇ ਹਾਂ। ਗੁੱਡੀਅਰ ਦੇ ਟਾਇਰ ਆ, 2000 ਮਾਡਲ ਆ, 1,40,000 ਰੁਪਈਆ ਮਾਲਕ ਦੀ ਡਿਮਾਂਡ ਆ। ਰੰਗ ਰੋਗਨ ਜੋ ਵੀ ਹੈ ਤੁਸੀਂ ਵੀਡੀਓ 'ਚ ਦੇਖ ਸਕਦੇ ਹੋ। ਉਸ ਦੇ ਨਾਲ ਆਇਆ 750 ਸੋਨਾਲੀਕਾ, ਟਾਇਰ ਇਸ ਦੇ ਵੀ ਬਿਲਕੁਲ ਗੋਲ ਹੋਏ ਪਏ ਜੀ। ਰੰਗ ਰੋਗਨ ਤੁਸੀਂ ਦੇਖ ਸਕਦੇ ਹੋ ਵੀਡੀਓ 'ਚ, ਠੀਕ ਠਾਕ ਆ। 2009 ਮਾਡਲ ਆ, 2,65,000 ਰੁਪਈਆ ਡਿਮਾਂਡ ਆ ਜੀ। ਸੜਕ ਤੇ ਜ਼ਿਆਦਾ ਚੱਲਿਆ ਲੱਗਦਾ ਟਰੈਕਟਰ ਕਿਉਂਕਿ ਟਾਇਰ ਬਿਲਕੁਲ ਹੀ ਗੋਲ ਹੋ ਚੁੱਕੇ। ਉਸ ਦੇ ਨਾਲ 475, ਟਾਇਰਾਂ ਦੀ ਕੰਡੀਸ਼ਨ ਇਸ ਦੀ ਵੀ ਤੁਸੀਂ ਵੇਖ ਸਕਦੇ ਹੋ ਵੀਡੀਓ 'ਚ, ਕਾਸੇ ਪਈ ਹੋਈ ਆ ਫੁੱਲ। 86 ਮਾਡਲ ਆ, 1,10,000 ਰੁਪਈਆ ਡਿਮਾਂਡ ਹੈ। ਉਹਦੇ ਨਾਲ ਆ ਗਏ ਫਾਰਮ 60, ਬਿਲਕੁਲ ਬੈਕ ਸਾਈਡ ਦੇ ਨਵੇਂ ਟਾਇਰ ਆ ਜੀ, ਪਾਵਰ ਸਟੀਅਰਨ ਨਾਲ, 2011 ਮਾਡਲ ਆ, ਪੰਜਾਬ ਨੰਬਰ ਆ, 3,90,000 ਰੁਪਈਆ ਡਿਮਾਂਡ ਆ ਜੀ। BKT ਦੇ ਬੈਕ ਸਾਈਡ ਦੇ ਟਾਇਰ ਆ, 14 ਦੇ ਟਾਇਰਾਂ ਦਾ ਟਰੈਕਟਰ।
ਉਹਦੇ ਨਾਲ ਆ ਗਏ ਸੋਨਾਲੀਕਾ 35। ਰੰਗ ਰੋਗਨ ਤੁਸੀਂ ਵੀਡੀਓ 'ਚ ਦੇਖ ਸਕਦੇ ਹੋ, ਠੀਕ ਠਾਕ ਹੀ ਹੈ ਜੀ। ਸ਼ੋਅ ਤੋਂ ਮਿਸਿੰਗ ਹੋਇਆ। ਫਰੰਟ ਦੇ ਟਾਇਰ ਨਵੇਂ ਆ, ਬੈਕ ਸਾਈਡ ਦੇ ਟਾਇਰ ਘਾਸੇ ਪਏ ਜੀ। 2006 ਮਾਡਲ ਹੈ, 1,67,000 ਰੁਪਈਆ ਮਾਲਕ ਦੀ ਡਿਮਾਂਡ ਹੈ। ਤੁਹਾਡਾ ਹੀ ਇਹ?
ਹਾਂਜੀ ਹਾਂਜੀ।
ਉਹ ਫਾਰਮ ਵੀ?
ਹਾਂਜੀ, ਉਹ ਵੀ ਆਪਣੇ ਪੰਜਾਬ ਨੰਬਰ ਹੈ, 17 ਮਾਡਲ।
ਤੇ ਇੱਥੋਂ ਲੈ ਕੇ ਆ ਸਾਰੇ ਟਰੈਕਟਰ ਤੁਹਾਡੇ?
ਆਪਣੇ, ਹਾਂਜੀ।
ਠੀਕ ਹੈ ਜੀ। ਉਸ ਦੇ ਨਾਲ ਆ ਗਿਆ ਜੀ 96 ਮਾਡਲ ਆਇਸ਼ਰ, 1,15,000 ਰੁਪਈਆ ਡਿਮਾਂਡ ਆ।
ਇਹ ਵੀ ਪੰਜਾਬ ਨੰਬਰ ਹੈ ਜੀ।
ਇਹ ਵੀ ਪੰਜਾਬ ਨੰਬਰ ਆ ਜੀ। ਟਾਇਰ ਇਸ ਦੇ ਵੀ ਕਾਸੇ ਪਏ ਹੋਏ ਆ ਜੀ, ਬੈਕ ਸਾਈਡ ਦੇ ਥੋੜੀ ਜਿਹੀ ਗੁੱਡੀ ਦਾਗੀ ਆ।
ਫਰੀਦਕੋਟ ਦਾ ਨੰਬਰ ਹੈ।
ਆ ਗਿਆ ਜੀ 265, ਇਹ ਕਿੰਨਾ ਜੀ?
ਇਹ ਮਾਡਲ ਹੈਗਾ ਜੀ 94।
94, 145 ਇਹਦੀ ਡਿਮਾਂਡ ਆ ਜੀ।
ਨੰਬਰ ਇਹ ਵੀ ਪੰਜਾਬ ਹੈ।
ਇਹ ਵੀ ਪੰਜਾਬ ਆ ਜੀ।
ਹਾਂਜੀ।
ਉਸ ਦੇ ਨਾਲ ਆ ਗਿਆ 241 NC, ਇਹ ਵੀ ਪੰਜਾਬ ਹੀ ਹੈ ਜੀ।
ਇਹ ਪੰਜਾਬ ਨੰਬਰ PB 60 ਜੀ।
ਇਹ PB 60, ਇਹ ਵੀ ਪੰਜਾਬ, 98 ਮਾਡਲ, 1,35,000 ਰੁਪਈਆ ਡਿਮਾਂਡ ਹੈ ਜੀ।
ਹਾਂ, ਆਪਣਾ ਨੰਬਰ ਵਿੱਚ ਫੀਡ ਕਰਦੇ ਹਾਂ।
ਹਾਂਜੀ ਹਾਂਜੀ, ਜ਼ਰੂਰ। ਉਸ ਦੇ ਨਾਲ ਆ ਗਿਆ 99 ਮਾਡਲ, ਇਹਦੀ ਸਿਰਫ 82,000 ਰੁਪਈਆ ਡਿਮਾਂਡ ਹੈ। ਇਹ ਵੀ ਪੰਜਾਬ ਨੰਬਰ ਆ, PB 04 ਜੀ।
ਹਾਂਜੀ।
ਤੇ ਇਹਨਾਂ ਸਾਰੇ ਟਰੈਕਟਰਾਂ ਦੇ ਮਾਲਕ ਆਪਣੇ ਕੋਲ ਆ ਜੀ, ਉਹਨਾਂ ਦਾ ਨੰਬਰ ਤੁਹਾਡੇ ਨਾਲ ਕਰਦੇ ਆ ਸ਼ੇਅਰ। ਕਿਸੇ ਵੀ ਬਾਈ ਨੇ ਲੈਣਾ ਹੋਵੇ ਟਰੈਕਟਰ ਫਾਰਮ 60 DI 35, ਤੇ ਤੁਸੀਂ ਜਿੰਨੇ ਵੀ ਵਿਖਾਏ ਆਇਸ਼ਰ ਤੇ 265, ਮਾਲਕ ਤੋਂ ਤੁਸੀਂ ਲੈ ਸਕਦੇ ਆ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਕੀ ਨਾਮ ਹੈ ਬਾਈ ਜੀ?
ਹਰਜਿੰਦਰ ਸਿੰਘ ਹੈ ਜੀ।
ਹਰਜਿੰਦਰ ਸਿੰਘ ਬਾਈ ਦਾ ਨਾਮ ਹੈ। ਲੋਕਲ ਮਲੋਟ ਤੋਂ ਹੀ ਹੈ?
ਹਾਂਜੀ ਹਾਂਜੀ।
ਤੇ ਆਪਣਾ ਮੋਬਾਈਲ ਨੰਬਰ ਦੱਸਿਓ ਜੀ।
98156 56920।
98156 56920। ਲਓ ਜੀ, ਟਰੈਕਟਰ ਖਰੀਦਦੇ ਵੀ ਆ ਤੁਸੀਂ ਜੇ ਕਿਸੇ ਨੇ ਵੇਚਣਾ ਹੋਵੇ ਤੁਹਾਨੂੰ ਜੀ?
ਹਾਂਜੀ ਹਾਂਜੀ ਹਾਂਜੀ।
WhatsApp number ਤੁਹਾਡਾ ਇਹੀ ਹੈ ਜੀ?
ਇਹੀ ਹੈ।
ਲਓ ਜੀ, ਜੇ ਕਿਸੇ ਬਾਈ ਨੇ ਕੋਈ ਟਰੈਕਟਰ ਵੇਚਣਾ ਵੀ ਹੋਵੇ ਤਾਂ WhatsApp number ਤੁਸੀਂ ਬਾਈ ਜੀ ਦਾ ਤੁਹਾਨੂੰ ਸ਼ੇਅਰ ਕਰਤਾ, ਫੋਟੋ ਭੇਜ ਕੇ ਗੱਲਬਾਤ ਕਰ ਸਕਦੇ। ਜੇ ਕੋਈ ਟਰੈਕਟਰ ਖਰੀਦਣਾ ਵੀ ਚਾਹੁੰਦੇ ਆ ਤਾਂ ਉਹਦੀ ਵੀ ਤੁਸੀਂ ਬਾਈ ਜੀ ਤੋਂ ਫੋਟੋ ਮੰਗਾ ਕੇ ਗੱਲਬਾਤ ਬਾਈ ਜੀ ਨਾਲ ਕਰ ਸਕਦੇ ਆ। ਵੀਡੀਓ ਵੇਖਣ ਲਈ ਧੰਨਵਾਦ ਜੀ। ਰੰਗ ਰੋਗਨ ਤੁਸੀਂ ਵੀਡੀਓ 'ਚ ਦੇਖ ਸਕਦੇ ਆ, ਸ਼ੋਅ ਤੋਂ ਮਿਸਿੰਗ ਹੋਇਆ ਤਾਂ ਪੋਲੋ ਕੰਪਨੀ ਦੇ 12 4 28 ਦੇ ਬਿਲਕੁਲ ਵਧੀਆ ਕੰਡੀਸ਼ਨ ਦੇ ਟਾਇਰ ਆ, ਬਿਲਕੁਲ ਨਵੇਂ ਟਾਇਰਾਂ ਵਾਂਗ ਹੀ ਕਹਿ ਸਕਦੇ ਆ ਆਪਾਂ, ਥੋੜੇ ਮੋਟੇ ਚੱਲੇ ਆ। ਤੇ ਮਾਡਲ ਇਹ 2001 ਆ ਜੀ, 2,20,000 ਰੁਪਈਆ ਮਾਲਕਾਂ ਦੀ ਡਿਮਾਂਡ ਆ ਜੀ। ਉਸ ਦੇ ਨਾਲ ਆ ਗਿਆ ਜੀ ਮਹਿੰਦਰਾ 265। ਜੇ ਇਸ ਟਰੈਕਟਰ ਦੀ ਗੱਲ ਕਰੀਏ, ਇਹਦੇ ਟਾਇਰ ਦੀ ਕੰਡੀਸ਼ਨ ਬੈਕ ਸਾਈਡ ਦਾ 40 45 ਪੈਸੇ ਜੀ। ਰਾਜਸਥਾਨ ਨੰਬਰ ਆ, RJ 10। ਰੰਗ ਰੋਗਨ ਤੁਸੀਂ ਵੇਖ ਸਕਦੇ ਹੋ ਵੀਡੀਓ 'ਚ। ਤੇ 98 ਮਾਡਲ ਆ, 1,55,000 ਰੁਪਈਆ ਮਾਲਕਾਂ ਦੀ ਡਿਮਾਂਡ ਆ ਜੀ। ਉਸ ਦੇ ਨਾਲ ਆ ਗਏ ਸੋਨਾਲੀਕਾ। ਫਰੰਟ ਦੇ ਟਾਇਰ ਬਿਲਕੁਲ ਨਵੇਂ ਪਏ ਆ, ਬੈਕ ਸਾਈਡ ਦੇ ਟਾਇਰਾਂ ਦੀ ਕੰਡੀਸ਼ਨ ਆਪਾਂ 40 45 ਪੈਸੇ ਕਹਿ ਸਕਦੇ ਹਾਂ। ਸੀਐਟ ਦੇ ਟਾਇਰ ਆ, 14 ਦੇ ਟਾਇਰਾਂ 'ਚ ਆ। 2001 ਮਾਡਲ ਆ ਜੀ, 2 ਲੱਖ ਰੁਪਈਆ ਮਾਲਕਾਂ ਦੀ ਡਿਮਾਂਡ ਆ ਜੀ। ਉਸ ਦੇ ਨਾਲ ਆ ਗਿਆ ਜੀ ਨੰਬਰ ਇਹ ਸੋਨਾਲੀਕਾ ਪੰਜਾਬ ਹੀ ਸੀ। ਉਹਦੇ ਨਾਲ ਆ ਗਿਆ ਸਵਰਾਜ 744, ਬਿਲਕੁਲ ਨਵੇਂ ਟਾਇਰਾਂ 'ਚ ਆ ਜੀ, ਬੈਕ ਸਾਈਡ ਦੇ MRF ਦੇ ਟਾਇਰ ਆ, 13 ਦੇ ਟਾਇਰਾਂ 'ਚ ਆ।
ਮਾਡਲ ਇਹ ਅਜੇ ਮਾਰਕਾ ਲੱਗਿਆ ਨਹੀਂ, ਟਰੈਕਟਰ ਮੰਡੀ 'ਚ ਆ ਕੇ ਲੱਗੇ ਲੱਗਦਾ ਜੀ। ਬਾਕੀ ਕੋਸ਼ਿਸ਼ ਕਰਦੇ ਹਾਂ, ਜੇ ਕੋਈ ਮਾਰਕਾ ਹੋਇਆ ਤਾਂ ਜ਼ਰੂਰ ਤੁਹਾਡੇ ਨਾਲ ਸਾਂਝਾ ਕਰਾਂਗੇ। ਇਸ ਟਰੈਕਟਰ ਦੇ ਅਜੇ ਮਾਰਕਾ ਲੱਗਿਆ ਨਹੀਂ ਗਿਆ। ਉਸ ਦੇ ਨਾਲ ਆ ਗਿਆ 97 ਮਾਡਲ 724। ਟਾਇਰ ਬੈਕ ਸਾਈਡ ਦੇ ਜਿਹੜੇ ਘਾਸੇ ਪਏ ਹੋਏ ਆ, ਫਰੰਟ ਵਾਲੇ ਠੀਕ ਠਾਕ ਆ ਜੀ। 97 ਮਾਡਲ ਦੀ ਡਿਮਾਂਡ 1.35 ਹੈ ਜੀ। ਇਸ ਦੇ ਨਾਲ ਆ ਗਿਆ ਜੀ ਆਇਸ਼ਰ 95 ਮਾਡਲ, ਪੰਜਾਬ ਨੰਬਰ ਟਰੈਕਟਰ ਹੈ, 1,20,000 ਰੁਪਈਆ ਡਿਮਾਂਡ। ਰੰਗ ਰੋਗਨ ਜੋ ਵੀ ਤੁਹਾਨੂੰ ਦਿਖਾਈ ਦੇ ਰਿਹਾ, ਟਾਇਰਾਂ ਦੀ ਬੈਕ ਸਾਈਡ ਦੇ ਕੰਡੀਸ਼ਨ 40 ਤੋਂ 45 ਪੈਸੇ ਕਹਿ ਸਕਦੇ ਹਾਂ। ਉਹਦੇ ਨਾਲ ਆ ਗਿਆ ਜੀ 241 ਆਇਸ਼ਰ ਇੱਕ ਹੋਰ, 2016 ਮਾਡਲ, 3 ਲੱਖ ਰੁਪਈਆ ਪੂਰੀ ਮਾਲਕਾਂ ਦੀ ਡਿਮਾਂਡ ਆ। ਚਾਰੇ ਟਾਇਰ ਵਧੀਆ ਕੰਡੀਸ਼ਨ ਦੇ ਪਏ ਤੇ ਰੰਗ ਰੋਗਨ ਦਾ ਵੀ ਟਰੈਕਟਰ ਬਿਲਕੁਲ ਸਾਫ਼ ਆ ਜੀ। ਉਸ ਦੇ ਨਾਲ ਆ ਗਿਆ ਜੀ ਸੋਨਾਲੀਕਾ 730, 2004 ਮਾਡਲ ਆ, 1,75,000 ਰੁਪਈਆ ਮਾਲਕਾਂ ਦੀ ਡਿਮਾਂਡ। ਟਾਇਰਾਂ ਦੀ ਕੰਡੀਸ਼ਨ ਜੋ ਠੀਕ ਠਾਕ ਆ ਜੀ। ਉਸ ਦੇ ਨਾਲ ਆ ਗਈ ਫਾਰਮ 50, 96 ਮਾਡਲ ਆ, ਰਾਜਸਥਾਨ ਨੰਬਰ ਆ, 1,50,000 ਰੁਪਈਆ ਮਾਲਕਾਂ ਦੀ ਡਿਮਾਂਡ ਆ। ਬੈਕ ਸਾਈਡ ਦੇ ਟਾਇਰਾਂ ਦੀ ਕੰਡੀਸ਼ਨ ਪੂਰੀ ਸਾਫ਼ ਆ ਜੀ। ਉਸ ਦੇ ਨਾਲ ਆ ਗਈ 96 ਮਾਡਲ ਫਾਰਮ 50, 96 ਮਾਡਲ, 1,35,000 ਰੁਪਈਆ। ਟਾਇਰ ਘਾਸੇ ਪਏ ਆ, ਹਰਿਆਣਾ ਨੰਬਰ ਆ ਜੀ। ਉਹਦੇ ਨਾਲ ਆ ਗਿਆ 911, 99 ਮਾਡਲ ਆ, 2,10,000 ਰੁਪਈਆ ਮਾਲਕਾਂ ਦੀ ਡਿਮਾਂਡ। ਟਾਇਰ ਜੋ ਘਾਸੇ ਪਏ ਆ, ਰੰਗ ਰੋਗਨ ਤੁਸੀਂ ਵੀਡੀਓ 'ਚ ਦੇਖ ਸਕਦੇ ਹੋ। ਉਸ ਦੇ ਨਾਲ ਆ ਗਏ 2008 ਮਾਡਲ 35, ਪੰਜਾਬ ਨੰਬਰ ਆ, 2,65,000 ਰੁਪਈਆ ਡਿਮਾਂਡ ਆ। ਚਾਰੇ ਟਾਇਰ ਬਿਲਕੁਲ ਸਾਫ ਸੁਥਰੀ ਕੰਡੀਸ਼ਨ ਦੇ ਆ ਤੇ 13 ਦੇ ਟਾਇਰਾਂ 'ਚ ਆ ਜੀ। ਰੰਗ ਰੋਗਨ ਦਾ ਵੀ ਟਰੈਕਟਰ ਪੂਰਾ ਹੀ ਸਾਫ ਆ ਜੀ।
ਚੱਲ ਪਿਆ ਨੈਟ ਛੋਟੇ।
ਉਸ ਦੇ ਨਾਲ ਆ ਗਿਆ ਜੀ ਏਸ, ਬਿਲਕੁਲ ਸਾਫ ਟਾਇਰਾਂ 'ਚ ਆ ਟਰੈਕਟਰ, ਰੰਗ ਰੋਗਨ ਦਾ ਵੀ ਪੂਰਾ ਸਾਫ ਆ ਜੀ। ਉਸ ਦੇ ਨਾਲ ਆ ਗਿਆ ਜੀ 2013 ਮਾਡਲ ਏਸ, 3 ਲੱਖ ਰੁਪਈਆ ਪੂਰਾ ਮਾਲਕਾਂ ਦੀ ਡਿਮਾਂਡ ਆ। ਇਹ 550 ਜੀ, ਪਾਵਰ ਸਟੀਅਰਿੰਗ ਜੀ। 855 ਦਾ ਮਾਰਕਾ ਲੱਗਿਆ ਹੋਇਆ ਜੀ। 2013 ਮਾਡਲ ਆ, 4,20,000 ਰੁਪਈਆ ਮਾਲਕਾਂ ਦੀ ਡਿਮਾਂਡ ਆ। ਟਾਇਰਾਂ ਦੀ ਕੰਡੀਸ਼ਨ ਵੀ ਸਾਫ਼ ਪਈ ਹੈ ਜੀ ਤੇ ਰੰਗ ਰੋਗਨ ਦਾ ਵੀ ਟਰੈਕਟਰ ਸਾਫ਼ ਆ, ਪਾਵਰ ਸਟੀਅਰਿੰਗ ਆ ਜੀ।